ਪਰਮੇਸ਼ਵਰ ਸਭਨਾਂ ਨੂੰ ਬਰਕਤ ਆਸ਼ੀਸ਼ ਦੇਵੇ। ਅੱਜ ਦੇ ਦਿਨ ਵਾਸਤੇ, ਅੱਜ ਦੀਆਂ ਘੜੀਆਂ ਵਾਸਤੇ ਸ਼ੁਕਰਗੁਜ਼ਾਰ ਹਾਂ। ਸੋ ਅੱਜ ਦਾ ਵਚਨ ਅਸੀਂ ਬੜੇ ਹੀ ਧਿਆਨ ਦੇ ਨਾਲ ਸੁਣਨਾ। ਅੱਜ ਦਾ ਵਚਨ ਜੋ ਸਾਡਾ ਇਹ ਮਸੀਹ ਪ੍ਰਚਾਰ ਹੈ, ਇਸ ਨੂੰ ਅਸੀਂ ਬਹੁਤ ਹੀ ਧਿਆਨ ਦੇ ਨਾਲ ਪਰਮੇਸ਼ਵਰ ਦੀ ਬਾਣੀ ਵਿੱਚੋਂ ਸੁਣਨਾ ਹੈ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਡੇ ਦੁੱਖ ਬਿਮਾਰੀਆਂ ਦਾ ਅੰਤ ਕਰਦਾ ਹੈ। ਪਰਮੇਸ਼ਵਰ ਦਾ Daas ਦਾਊਦ ਜਿਹੜਾ ਇਸ ਤਰ੍ਹਾਂ ਬਿਆਨ ਕਰਦਾ ਕਿ ਪਰਮੇਸ਼ਰ ਆਪਣਾ ਵਚਨ ਘੱਲਦਾ ਤੇ ਚੰਗਾ ਕਰਦਾ ਹੈ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਸੱਚਮੁੱਚ ਪਰਮੇਸ਼ਵਰ ਆਪਣਾ ਵਚਨ ਘੱਲ ਕੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ ਤੇ ਸਾਨੂੰ ਚੰਗਿਆਂ ਕਰਦਾ ਹੈ। ਮੇਰੇ ਭਾਈ ਭੈਣੋ, ਜੇਕਰ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ ਤੇ ਪਰਮੇਸ਼ਵਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦਾ ਹੈ ਤੇ ਸਾਡੇ ਦੁੱਖ, ਸਾਡੀਆਂ ਬਿਮਾਰੀਆਂ, ਸਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਪਰਮੇਸ਼ਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਦਿੰਦਾ ਹੈ। ਜਿਸ ਤਰ੍ਹਾਂ ਦਵਾਈ ਖਾਂਦੇ ਹਾਂ ਤੇ ਦਵਾਈ ਆਪਣਾ ਅਸਰ ਕਰਦੀ ਹੈ ਤੇ ਬਿਮਾਰੀ ਨੂੰ ਕੰਟਰੋਲ ਵਿੱਚ ਕਰਦੀ ਹੈ, ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਹੈ। ਜਦੋਂ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਗ੍ਰਹਿਣ ਕਰਦਾ, ਜਦੋਂ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਮੰਨ ਲੈਂਦਾ, ਉਸ ਸਮੇਂ ਪਰਮੇਸ਼ਰ ਦਾ ਵਚਨ ਵੀ ਉਸੇ ਤਰ੍ਹਾਂ ਕੰਮ ਕਰਦਾ ਆ ਤੇ ਇਨਸਾਨ ਦੇ ਦੁੱਖਾਂ ਦਾ ਅੰਤ ਕਰ ਦਿੰਦਾ ਹੈ। ਜਿਸ ਤਰ੍ਹਾਂ ਇਨਸਾਨ ਰੋਟੀ ਖਾਂਦਾ ਤੇ ਉਹਦੀ ਭੁੱਖ ਜਿਹੜੀ ਹੈ ਮਿਟ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਪਰਮੇਸ਼ਰ ਦੇ ਵਚਨ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲੈਂਦੇ ਹਾਂ ਤੇ ਇਨਸਾਨ ਦੇ ਦੁੱਖ, ਬਿਮਾਰੀਆਂ, ਪਰੇਸ਼ਾਨੀਆਂ ਤੇ ਸਾਰੇ ਉਲਝੇ ਹੋਏ ਸਵਾਲ ਮਿਟ ਜਾਂਦੇ ਨੇ। ਇਸ ਲਈ ਪਰਮੇਸ਼ਰ ਦਾ ਵਚਨ ਸਾਡੀਆਂ ਮੁਸ਼ਕਲਾਂ ਦਾ ਹੱਲ ਹੈ। ਪਰਮੇਸ਼ਰ ਦੇ ਵਚਨ ਨੂੰ ਹੀ ਆਪਣੀ ਜ਼ਿੰਦਗੀ 'ਚ ਅਪਣਾਉਣ ਦੀ ਲੋੜ ਹੈ। ਪਰਮੇਸ਼ਰ ਦਾ Daas ਦਾਊਦ ਇੱਕ ਸੌ ਉੱਨੀ ਨੰਬਰ ਜ਼ਬੂਰ ਦੇ ਵਿੱਚ ਕਹਿੰਦਾ ਕਿ ਮੈਂ ਪਰਮੇਸ਼ਰ ਦੇ ਵਚਨ ਨੂੰ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ ਹੈ ਤਾਂ ਜੋ ਮੈਂ ਤੇਰਾ ਪਾਪ ਨਾ ਕਰਾਂ। ਪਰਮੇਸ਼ਰ ਦਾ ਵਚਨ ਸਾਨੂੰ ਪਾਪ ਬੁਰਿਆਈ ਤੋਂ ਵੀ ਬਚਾਉਂਦਾ ਆ। ਇਸ ਲਈ ਜੇ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਰ ਸਾਡੇ ਦੁੱਖ, ਸਾਡੀਆਂ ਬਿਮਾਰੀਆਂ ਦਾ ਅੰਤ ਕਰੇ, ਤੇ ਸਾਡੇ ਲਈ ਸਭ ਤੋਂ ਜ਼ਰੂਰੀ ਗੱਲ ਹੈ ਕਿ ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਈਏ ਔਰ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾ ਸਥਾਨ ਦਈਏ। ਮੇਰੇ ਭਾਈ ਭੈਣੋ, ਅੱਜ ਦਾ ਮਨੁੱਖ ਦੁੱਖਾਂ ਬਿਮਾਰੀਆਂ ਵਿੱਚ ਉਲਝਿਆ ਹੋਇਆ, ਬਹੁਤ ਸਾਰੀਆਂ ਪਰੇਸ਼ਾਨੀਆਂ ਵਿੱਚ ਹੈ, ਜਿਸ ਦਾ ਇੱਕ ਹੀ ਕਾਰਨ ਹੈ ਕਿ ਇਨਸਾਨ ਆਪਣੇ ਅਸਲੀ ਮਾਲਕ ਤੋਂ ਦੂਰ ਹੈ, ਇਨਸਾਨ ਆਪਣੇ ਸਿਰਜਣਹਾਰ ਤੋਂ ਦੂਰ ਹੈ। ਜਦ ਤੱਕ ਇਨਸਾਨ ਆਪਣੇ ਮਾਲਕ ਤੋਂ ਦੂਰ ਹੈ, ਆਪਣੇ ਪਰਮੇਸ਼ਰ ਤੋਂ ਦੂਰ ਹੈ, ਆਪਣੇ ਮੁਕਤੀ ਦਾਤਾ ਤੋਂ ਦੂਰ ਹੈ, ਉਦੋਂ ਤੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦਾ। ਉਦੋਂ ਤੱਕ ਦੁੱਖ, ਬਿਮਾਰੀਆਂ, ਪਰੇਸ਼ਾਨੀਆਂ ਤੇ ਕਸ਼ਟ ਸਾਡੀ ਜ਼ਿੰਦਗੀ ਚੋਂ ਖਤਮ ਨਹੀਂ ਹੋ ਸਕਦੇ। ਜਿਸ ਦਿਨ ਇਨਸਾਨ ਆਪਣੇ ਅਸਲੀ ਮਾਲਕ ਦੀ, ਆਪਣੇ ਪਰਮੇਸ਼ਰ ਦੀ ਪਹਿਚਾਣ ਕਰੇਗਾ, ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੀ ਜ਼ਿੰਦਗੀ ਦਾ ਪਹਿਲ ਦੇ ਆਧਾਰ ਤੇ ਆਪਣੀ ਜ਼ਿੰਦਗੀ ਦਾ ਮੁਕਤੀਦਾਤਾ ਕਰਕੇ ਸਵੀਕਾਰ ਕਰੇਗਾ, ਉਸ ਦਿਨ ਇਨਸਾਨ ਦੇ ਜੀਵਨ ਦੀਆਂ ਸਾਰੀਆਂ ਉਲਝੀਆਂ ਹੋਈਆਂ ਗੱਲਾਂ ਆਪਣੇ ਆਪ ਹੀ ਹੱਲ ਹੋ ਜਾਣੀਆਂ। ਇਨਸਾਨ ਦੀਆਂ ਸਮੱਸਿਆਵਾਂ ਦਾ ਹੱਲ ਆਪਣੇ ਆਪ ਹੀ ਮਿਲ ਜਾਣਾ। ਸਿਰਫ ਲੋੜ ਇੰਨੀ ਆ ਵੀ ਆਪਣੇ ਮਾਲਕ ਦੀ, ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੀ ਪਹਿਚਾਣ ਕਰੀਏ ਤੇ ਉਸ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ ਤੇ ਉਹਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੀਏ। ਜੇ ਅਸੀਂ ਉਸ ਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖਾਂਗੇ ਤੇ ਫਿਰ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਸਾਰੇ ਦੁੱਖਾਂ ਦਾ ਅੰਤ ਕਰ ਦੇਵੇਗਾ।
ਅੱਜ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ, ਸ਼ਾਂਤੀ, ਤਸੱਲੀ ਔਰ ਖੁਸ਼ੀ, ਆਨੰਦ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ, ਪਰ ਇਨਸਾਨ ਦੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ, ਤਸੱਲੀ ਨਹੀਂ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹੀ ਹੈ ਕਿ ਜਿਹੜਾ ਇਨਸਾਨ ਹੈ ਉਹ ਆਪਣੇ ਪਰਮੇਸ਼ਰ ਤੋਂ ਵੱਖਰਾ ਆ, ਆਪਣੇ ਪਰਮੇਸ਼ਰ ਤੋਂ ਦੂਰ ਹੈ। ਜਿਸ ਤਰ੍ਹਾਂ ਇੱਕ ਟਹਿਣੀ ਦਰਖਤ ਨਾਲ ਜੁੜੀ ਤੇ ਹਰੀ ਭਰੀ ਰਹਿੰਦੀ ਹੈ, ਜੇ ਟਹਿਣੀ ਵੱਖਰੀ ਹੋ ਜਾਵੇ ਤੇ ਹਰੀ ਨਹੀਂ ਰਹਿ ਸਕਦੀ, ਉਹ ਸੁੱਕ ਜਾਂਦੀ ਹੈ। ਇਸੇ ਤਰ੍ਹਾਂ ਹੀ ਇਨਸਾਨ ਹੈ। ਜੇ ਇਨਸਾਨ ਪਰਮੇਸ਼ਰ ਨਾਲ ਜੁੜਿਆ ਤੇ ਖੁਸ਼ਹਾਲ ਹੈ, ਜੇ ਪਰਮੇਸ਼ਰ ਤੋਂ ਅਲੱਗ ਹੋ ਗਿਆ, ਜੁਦਾ ਹੋ ਗਿਆ, ਤੇ ਇਨਸਾਨ ਦੀ ਜ਼ਿੰਦਗੀ ਸੁੱਕੀ ਟਹਿਣੀ ਦੇ ਵਾਂਗਰ ਹੀ ਹੈ। ਤੇ ਅੱਜ ਦਾ ਵਚਨ ਜੋ ਹੈ, ਅੱਜ ਦਾ ਵਚਨ ਇਹੀ ਸਮਝਾਉਂਦਾ ਹੈ ਸਾਨੂੰ ਕਿ ਸਾਡੇ ਲਈ ਜ਼ਰੂਰੀ ਹੈ ਕਿ ਆਪਾਂ ਆਪਣੇ ਮੁਕਤੀ ਦਾਤਾ, ਆਪਣੇ ਸਿਰਜਣਹਾਰ ਪਰਮੇਸ਼ਰ ਦੀ ਪਹਿਚਾਣ ਕਰੀਏ ਤੇ ਉਹਦੇ ਨਾਲ ਜੁੜੀਏ, ਉਹਦੇ ਵਚਨ ਦੀ ਪਾਲਣਾ ਕਰੀਏ। ਮਰੀਜ਼ ਜਦੋਂ ਡਾਕਟਰ ਦਾ ਕਹਿਣਾ ਮੰਨਦਾ ਤੇ ਡਾਕਟਰ ਦੇ ਕਹੇ ਅਨੁਸਾਰ ਦਵਾਈ ਖਾਂਦਾ ਆ, ਤੇ ਉਦੋਂ ਮਰੀਜ਼ ਦੀ ਬਿਮਾਰੀ ਦੂਰ ਹੁੰਦੀ ਹੈ। ਐਦੇ ਇਨਸਾਨ ਜਦੋਂ ਆਪਣੇ ਮਾਲਕ, ਆਪਣੇ ਸਿਰਜਣਹਾਰ, ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਨੂੰ ਅਪਣਾਉਂਦਾ ਆ ਤੇ ਇਨਸਾਨ ਦੇ ਜੀਵਨ ਦੇ ਸਾਰੇ ਦੁੱਖਾਂ ਦਾ ਅੰਤ ਹੋ ਜਾਂਦਾ। ਇਨਸਾਨ ਧਨ ਦੌਲਤ ਪੈਸੇ ਦੇ ਨਾਲ ਔਰ ਇਸ ਸੰਸਾਰ ਦੀਆਂ ਚੀਜ਼ਾਂ ਵਸਤਾਂ ਦੇ ਨਾਲ ਖੁਸ਼ਹਾਲ ਨਹੀਂ ਬਣ ਸਕਦਾ। ਇਨਸਾਨ ਦੀ ਖੁਸ਼ਹਾਲੀ ਦਾ ਰਾਜ ਹੈ ਪਰਮੇਸ਼ਰ ਦੇ ਨਾਲ ਜੁੜਨਾ। ਜਦੋਂ ਇਨਸਾਨ ਪਰਮੇਸ਼ਰ ਨਾਲ ਜੁੜ ਜਾਏਗਾ, ਜਦੋਂ ਇਨਸਾਨ ਦਾ ਰਿਸ਼ਤਾ ਪਰਮੇਸ਼ਰ ਨਾਲ ਜੁੜ ਜਾਏਗਾ, ਇਨਸਾਨ ਦੀ ਜ਼ਿੰਦਗੀ 'ਚ ਖੁਸ਼ਹਾਲੀ ਆਪਣੇ ਆਪ ਆ ਜਾਣੀ ਹੈ। ਇਹੀ ਗੱਲ ਹੈ, ਅੱਜ ਬੰਦਾ ਪਰਮੇਸ਼ਰ ਤੋਂ ਦੂਰ ਰਹਿ ਕੇ ਖੁਸ਼ ਰਹਿਣਾ ਚਾਹੁੰਦਾ ਹੈ, ਪਰ ਇਹ ਕਦੀ ਹੋ ਨਹੀਂ ਸਕਦਾ। ਪਰਮੇਸ਼ਰ ਦੇ ਨਾਲ ਜੁੜਨਾ ਪੈਣਾ, ਪਰਮੇਸ਼ਵਰ ਦੀ ਗੱਲ ਮੰਨਣੀ ਪੈਣੀ, ਉਸ ਦੇ ਵਚਨ ਨੂੰ ਫੋਲੋ ਕਰਨਾ ਪੈਣਾ। ਜਦ ਤੱਕ ਉਹਦੇ ਵਚਨ ਨੂੰ ਫੋਲੋ ਨਹੀਂ ਕਰਦੇ, ਜਦ ਤੱਕ ਉਸ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਉਂਦੇ, ਉਦੋਂ ਤੱਕ ਸਾਡੀ ਜ਼ਿੰਦਗੀ 'ਚ ਸੁੱਖ, ਸ਼ਾਂਤੀ, ਆਨੰਦ, ਤਸੱਲੀ, ਖੁਸ਼ਹਾਲੀ ਜ਼ਿੰਦਗੀ ਵਿੱਚ ਨਹੀਂ ਆ ਸਕਦੀਆਂ। ਜੇ ਚਾਹੁੰਦੇ ਆ ਕਿ ਅਸੀਂ ਖੁਸ਼ਹਾਲੀ ਨਾਲ ਭਰਿਆ ਜੀਵਨ, ਆਨੰਦ ਤੇ ਸ਼ਾਂਤੀ ਨਾਲ ਭਰਿਆ ਜੀਵਨ ਬਤੀਤ ਕਰੀਏ, ਤੇ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਸਿਰਜਣਹਾਰ ਪ੍ਰਭੂ ਯਿਸੂ ਮਸੀਹ ਦੀ ਗੱਲ ਮੰਨੀਏ ਤੇ ਉਹਦੇ ਨਾਲ ਜੁੜ ਜਾਈਏ। ਇਹੀ ਅੱਜ ਦਾ ਵਚਨ। ਸੋ ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਹੁਤ ਵੱਡੀਆਂ ਬਰਕਤਾਂ ਦੇਵੇ। ਸਭਨਾਂ ਨੂੰ ਸਲਾਮ, ਸਭਨਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਸਭਨਾਂ ਉੱਤੇ ਆਪਣੀ ਕਿਰਪਾ ਕਰੇ। ਪਰਮੇਸ਼ਰ ਕਿਰਪਾ ਕਰੇ। ਆਮੀਨ।